ਕਿਹਾ ਉਹ ਆਏ ਸਾਨੂੰ ਮਿਲਣ, ਟਰੱਕਾਂ ਤੇ ਚੜ੍ਹ ਕੇ ਆਏ। ਟਰੱਕ ਆਉਣੇ ਸੀ ਸੱਤ ਅੱਠ ਦਿਨ ਦਾ ਸਫ਼ਰ ਕਰਕੇ। ਤੇ ਸਾਡੇ ਪਿਆਰ ਵਾਲੇ ਸਿੰਘ ਸੀ, ਮੈਂ ਕਿਹਾ ਕੋਈ ਟਰੱਕ ਕਿੱਦਾਂ ਦੇ ਲੱਗੇ, ਟਰੱਕ 'ਚ ਸਫ਼ਰ ਕੀਤਾ ਅੱਠ ਦਿਨ। ਕਹਿੰਦੇ ਟਰੱਕ ਕਾਹਦੇ ਨੇ ਬਾਬਾ ਜੀ, ਭੌਰੇ ਈ ਨੇ। ਮੈਂ ਕਿਹਾ ਕਿਉਂ? ਕਹਿੰਦੇ ਬਾਣੀ ਵੀ ਪੜ੍ਹਦੇ ਆਏ ਆ। ਆਖੋ ਸਤਨਾਮ। ਇਹ ਤੁਹਾਡਾ ਜੇ ਕੋਈ ਰਿਸ਼ਤੇਦਾਰ ਹੋਵੇ ਤੁਸੀਂ ਪੁੱਛ ਲਿਓ, ਅਮਰੀਕਾ ਕੈਨੇਡਾ 'ਚ ਜਿਹੜੇ ਵੱਡੇ ਵੱਡੇ ਟਰੱਕ ਚੱਲਦੇ ਨੇ ਨਾ, ਉਹ 'ਚੋਂ ਵੀ ਜਿੰਨਾ ਨਿਤਨੇਮ ਟਰੱਕਾਂ ਵਾਲੇ ਕਰ ਲੈਂਦੇ ਨੇ, ਓਨਾ ਨਿਤਨੇਮ ਦੂਜੇ ਨਹੀਂ ਕਰ ਸਕਦੇ। ਉਹਨਾਂ ਨੂੰ ਇੰਨਾ ਟਾਈਮ ਮਿਲਦਾ ਨਿਤਨੇਮ ਕਰਨ ਦਾ, ਇੰਨਾ ਟਾਈਮ ਮਿਲਦਾ, ਉੱਥੇ ਬਹੁਤ ਭਜਨ ਹੁੰਦਾ। ਕਹਿੰਦੇ ਟਰੱਕ ਕਾਹਦੇ ਨੇ ਤੇ ਭੌਰੇ ਹੀ ਨੇ। ਅੱਜ ਬਹਿ ਕੇ ਵਿੱਚ ਹੀ ਫਰਿੱਜਾਂ ਲੱਗੀਆਂ ਨੇ, ਵਿੱਚ ਹੀ ਬੈੱਡ ਲੱਗਾ ਹੈ, ਆਰਾਮ ਨਾਲ ਕਹਿੰਦੇ ਟਰੱਕ ਚਲਾਉਣਾ ਬੜਾ ਸੌਖਾ ਹੈ। ਦੂਜੀ ਗੱਲ ਇਹ ਹੈ ਵੀ ਬਾਣੀ ਜਿੰਨੀ ਮਰਜ਼ੀ ਸੁਣੀ ਜਾਓ, ਅੱਠ ਅੱਠ ਦਸ ਦਸ ਘੰਟੇ ਸੁਖਮਨੀ ਸਾਹਿਬ ਦੇ ਪਾਠ ਹੋ ਹੀ ਜਾਂਦੇ ਨੇ। ਕਹਿੰਦੇ ਟਰੱਕ ਕਾਹਦੇ ਨੇ ਤੇ ਭੌਰੇ ਹੀ ਨੇ। ਲਾਹਾ ਲੈਣ ਵਾਲੇ ਟਰੱਕਾਂ ਤੇ ਵੀ ਲਾਹੇ ਲਈ ਜਾਂਦੇ, ਉੱਥੇ ਵੀ ਮਨ ਜੁੜਿਆ ਹੋਇਆ। ਤੇ ਹੋਇਆ ਕੀ, ਉਹ ਕਹਿੰਦਾ ਭਗਵਾਨ ਨੇ ਮੇਰੇ ਕਰਮਾਂ 'ਚ ਡਰਾਈਵਰੀ ਲਿਖੀ ਹੈ, ਤੂੰ ਛੱਡ। ਗ੍ਰੰਥੀ ਨੂੰ ਕਹਿੰਦੇ ਬਾਬਾ ਜੀ ਅਰਦਾਸ ਕਰ ਦਿਓ, ਆ ਚਾਬੀਆਂ ਲੈ ਲਓ ਤੇ ਇਹਨਾਂ ਨੂੰ ਆਖੋ ਜੋ ਵੀ ਫਤਿਹਗੜ੍ਹ ਸਾਹਿਬ ਵੀ ਸਾਂਭ ਲਓ, ਇਹ ਟਰੱਕ ਹੁਣ ਅਸੀਂ ਇੱਥੇ ਹੀ ਭੇਟਾ ਕਰ ਚੱਲੇ। ਵੇਖੋ ਕਿੱਡਾ ਦਿਲ ਕੱਢਿਆ ਉਹੀ।